ਸਰਕਾਰ ਕਹਿੰਦੀ ਹੈ ਕਿ ਇਸ ਵਾਰ ਜਿਹੜੀਆਂ ਹੈਗੀਆਂ ਬਗੈਰ ਸਿੰਬਲ ਦੇ ਚੋਣਾਂ ਲੜਨ ਦੀ ਵਿਵਸਥਾ ਕੀਤੀ ਜਾ ਰਹੀ ਹੈ। ਕਿਵੇਂ ਦੇਖਦੇ ਹੋ, ਕਿਉਂ ਜ਼ਰੂਰਤ ਪਈ ਹੈ ਇਸ ਦੀ?
ਹੈ ਕਿ ਜਾਂ ਤਾਂ ਜਿਨ੍ਹਾਂ ਨੇ ਇਹ ਸਵਾਲ ਕੀਤਾ ਉਹਨਾਂ ਨੂੰ ਪੰਚਾਇਤੀ ਰਾਜ ਬਾਰੇ ਪੂਰਨ ਤੌਰ ਤੇ ਨੌਲੇਜ ਨਹੀਂ ਹੈ, ਜਾਂ ਫਿਰ ਇਹ ਇੱਕ ਮੈਂ ਇਹ ਵੀ ਗੱਲ ਸੁਣੀ ਸੀ ਕਿ ਸਰਕਾਰ ਇਹ ਪ੍ਰੋਵੀਜ਼ਨ ਬਣਾ ਰਹੀ ਹੈ ਕਿ ਪੰਚਾਂ ਰਾਹੀਂ ਇਸ ਵਾਰੀ ਸਰਪੰਚ ਚੁਣੇ ਜਾਣਗੇ। ਕਈ ਵਾਰੀ ਕਈ ਤਰ੍ਹਾਂ ਦੇ ਉਹਨਾਂ ਨੂੰ ਡਰਾਵੇ ਵੀ ਹੁੰਦੇ ਨੇ ਕਿ ਤੇਰੇ ਤੇ ਪਰਚਾ ਹੋ ਜਾਣਾ ਜਾਂ ਈਡੀ ਦੀ ਰੇਡ ਪੈ ਜਾਣੀ ਹੈ ਜਾਂ ਉਹਨਾਂ ਦੀ ਕੋਈ ਫਾਈਲ ਖੋਲ੍ਹ ਲੈਣੀ ਹੈ, ਕੁਛ ਇਹੋ ਜਿਹਾ ਵੀ ਹੈ।
ਚਾਹੇ ਯੂਪੀ 'ਚ ਚੋਣਾਂ ਹੋਈਆਂ, ਚਾਹੇ ਹੋਰ ਰਾਜਾਂ 'ਚ ਹੋਈਆਂ, ਉੱਥੇ ਵੀ ਅਸੀਂ ਦੇਖਿਆ ਹੈ ਕਿ ਪਾਰਟੀ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਲੜੀਆਂ ਗਈਆਂ। ਜਿਹੜੀਆਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਆਂ ਦੀਆਂ ਜਿਹੜੀਆਂ ਵੋਟਾਂ ਜਾਂ ਪਾਰਟੀਆਂ ਦੇ ਜਿਹੜੇ ਆਗੂ ਹੈ, ਉਹ ਉਸ ਤਰ੍ਹਾਂ ਹੀ ਭੁਗਤਦੇ ਆ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਪਾਰਟੀਆਂ ਨਾਲ ਖੜੇ ਹੁੰਦੇ ਆ। ਬਹੁਤ ਵਾਰੀ ਇਹ ਤਜਰਬੇ ਕਰਨ ਦੇ ਯਤਨ ਕੀਤੇ ਗਏ, ਪਰ ਉਹ ਸਫਲ ਨਹੀਂ ਹੋਏ। ਜਿਹੜਾ ਸਰਕਾਰ ਦਾ ਬਿਆਨ ਆਇਆ ਜਾਂ ਜਿਹਨੂੰ ਕੋਟ ਕੀਤਾ ਗਿਆ ਵੱਖ-ਵੱਖ ਅਖਬਾਰਾਂ ਦੇ ਵਿੱਚ ਕਿ ਦੂਸਰਾ ਉੱਥੇ ਸਿਆਸੀ ਧੜੇਬੰਦੀ ਹੁੰਦੀ ਹੈ, ਜਿਹਦੇ ਨਾਲ ਕਤਾਰਬੰਦੀ ਹੋ ਕੇ ਲੜਾਈਆਂ ਝਗੜੇ ਜਿਹੜੇ ਵੱਧਦੇ ਆ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਅੱਜ ਆਪਾਂ ਜਮਹੂਰੀਅਤ ਦੀ ਸਭ ਤੋਂ ਹੇਠਲੀ ਕੜੀ ਪੰਚਾਇਤੀ ਚੋਣਾਂ, ਸਰਕਾਰ ਨੇ ਇੱਕ ਤਰੀਕੇ ਨਾਲ ਬਿਗਲ ਵਜਾ ਦਿੱਤਾ ਹੈ, ਪਰ ਕਿਹਾ ਇਹ ਹੈ ਕਿ ਸਤੰਬਰ 'ਚ ਹੋ ਸਕਦੀਆਂ ਪੰਚਾਇਤੀ ਚੋਣਾਂ। ਦੂਜੀ ਗੱਲ, ਰਾਜਸੀ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਣਗੀਆਂ ਚੋਣਾਂ। ਇਹਦੇ ਬਾਰੇ ਸੋਧ ਦੀ ਵੱਡੀ ਸੰਭਾਵਨਾ ਆ ਰਿਹਾ ਅਸੈਂਬਲੀ ਦਾ ਸੈਸ਼ਨ ਹੈ, ਕੈਬਨਿਟ 'ਚ ਮਤਾ ਲਿਆ ਕੇ ਇਸ ਮੁੱਦੇ ਤੇ ਇਹ ਕੀਤਾ ਜਾਏਗਾ ਕਿ ਜਿਹੜੇ ਵੀ ਚਾਹੇ ਮੈਂਬਰ ਹੋਣ, ਸਰਪੰਚ ਹੋਣ, ਜਿਹੜੇ ਇਲੈਕਸ਼ਨ ਲੜਨਗੇ ਆਪਣੇ ਆਪਣੇ ਚੋਣ ਨਿਸ਼ਾਨ ਤੇ ਲੜਨਗੇ, ਪਰ ਪਾਰਟੀ ਦਾ ਚੋਣ ਨਿਸ਼ਾਨ ਨਹੀਂ ਹੋਏਗਾ। ਸਮੇਂ ਦੇ ਲਿਹਾਜ਼ ਨਾਲ ਅਕਾਲੀ ਰਾਜਨੀਤੀ, ਸਿੰਘ ਸਾਹਿਬਾਨ ਦਾ ਮਾਮਲਾ, ਕਿੱਥੇ ਗੱਲ ਖੜੀ ਹੈ, ਇਹਨਾਂ ਮੁੱਦਿਆਂ ਤੇ ਵੀ ਕਰਾਂਗੇ ਚਰਚਾ। ਆਓ ਪਹਿਲਾਂ ਆਪਾਂ ਆਪਣੇ ਮਹਿਮਾਨਾਂ ਦਾ ਸਵਾਗਤ ਕਰਦੇ ਹਾਂ, ਜੀ ਆਖਦੇ ਹਾਂ। ਸਾਡੇ ਨਾਲ ਹਰਮਿੰਦਰ ਸਿੰਘ ਮਾਵੀ, ਪੰਜਾਬ ਪੰਚਾਇਤ ਯੂਨੀਅਨ ਦੇ ਪ੍ਰਧਾਨ ਨੇ। ਇਸੇ ਤਰੀਕੇ ਨਾਲ ਸੀਨੀਅਰ ਕੱਦਾਵਰ ਜਰਨਲਿਸਟ ਬਲਵੀਰ ਜੰਡੂ ਜੀ। ਦੋਨਾਂ ਹੀ ਮਹਿਮਾਨਾਂ ਦਾ ਤਹਿ ਦਿਲ ਤੋਂ ਧੰਨਵਾਦ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮਾਵੀ ਸਾਹਿਬ, ਪਹਿਲਾ ਸਵਾਲ, ਕਿਉਂਕਿ ਬਣਦਾ ਵੀ ਤੁਹਾਡੇ ਤੋਂ ਪੰਚਾਇਤਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਜਿੱਦਾਂ ਮੈਂ ਕਿਹਾ ਕਿ ਸਰਕਾਰ ਕਹਿੰਦੀ ਹੈ ਕਿ ਇਸ ਵਾਰ ਜਿਹੜੀਆਂ ਹੈਗੀਆਂ ਬਗੈਰ ਸਿੰਬਲ ਦੇ ਚੋਣਾਂ ਲੜਨ ਦੀ ਵਿਵਸਥਾ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ, ਕਿਉਂ ਜ਼ਰੂਰਤ ਪਈ ਹੈ ਇਸ ਦੀ?
ਸਿੱਧੂ ਸਾਹਿਬ, ਜਿਹੜੀ ਮੈਂਬਰ ਪੰਚਾਇਤ ਤੇ ਸਰਪੰਚ ਦੀ ਚੋਣ ਹੁੰਦੀ ਹੈ, ਇਹ ਪਹਿਲਾਂ ਵੀ ਬਗੈਰ ਸਿੰਬਲ ਤੋਂ ਹੁੰਦੀ ਹੈ। ਇਹਦੇ ਕੋਲੇ ਕਿਸੇ ਪਾਰਟੀ ਦਾ ਕੋਈ ਸਿੰਬਲ ਨਹੀਂ ਹੁੰਦਾ। ਇਹ ਹਰ ਮੈਂਬਰ ਭਾਵੇਂ ਸਰਪੰਚ ਹੋਵੇ ਜਾਂ ਪੰਚ ਹੋਵੇ, ਉਹਨਾਂ ਨੂੰ ਜਿਹੜਾ ਚੋਣ ਨਿਸ਼ਾਨ ਮਿਲਦਾ ਉਹ ਚੋਣ ਕਮਿਸ਼ਨਰ ਵੱਲੋਂ ਅਲਾਟ ਕੀਤਾ ਹੋਇਆ ਹੀ ਮਿਲਦਾ। ਕੋਈ ਪਾਰਟੀ ਦਾ ਚੋਣ ਨਿਸ਼ਾਨ ਕਦੇ ਵੀ ਨਹੀਂ ਹੁੰਦਾ ਇਹ।
ਪਰ ਇਹ ਸਵਾਲ ਕਿਉਂ ਆ ਰਿਹਾ ਹੈ ਕਿ ਵੀ ਇਸ ਵਾਰ ਜਿਹੜਾ ਕੈਬਨਿਟ ਦੇ ਵਿੱਚ ਮਤਾ ਲਿਆਂਦਾ ਜਾਏਗਾ, ਉਦੋਂ ਬਾਅਦ ਚ ਫਿਰ ਵਿਧਾਨ ਸਭਾ ਚ ਆਏਗਾ?
ਦੇਖੋ, ਇਹਦੇ ਬਾਰੇ ਮੈਂ ਇਹ ਕਹਿ ਸਕਦਾ ਹਾਂ ਕਿ ਜਾਂ ਤਾਂ ਜਿਨ੍ਹਾਂ ਨੇ ਇਹ ਸਵਾਲ ਕੀਤਾ ਉਹਨਾਂ ਨੂੰ ਪੰਚਾਇਤੀ ਰਾਜ ਬਾਰੇ ਪੂਰਨ ਤੌਰ 'ਤੇ ਨੌਲੇਜ ਨਹੀਂ ਹੈ, ਜਾਂ ਫਿਰ ਇਹ ਇੱਕ ਮੈਂ ਇਹ ਵੀ ਗੱਲ ਸੁਣੀ ਸੀ ਕਿ ਸਰਕਾਰ ਇਹ ਪ੍ਰੋਵੀਜ਼ਨ ਬਣਾ ਰਹੀ ਹੈ ਕਿ ਪੰਚਾਂ ਰਾਹੀਂ ਇਸ ਵਾਰੀ ਸਰਪੰਚ ਚੁਣੇ ਜਾਣਗੇ। ਅਤੇ ਇਹ ਪਹਿਲਾਂ ਵੀ ਇੱਕ ਵਾਰੀ ਅਕਾਲੀ bjp ਸਰਕਾਰ ਨੇ ਇਹ ਤਜਰਬਾ ਕੀਤਾ ਸੀ, ਲੇਕਿਨ ਉਹ ਕਾਮਯਾਬ ਨਹੀਂ ਹੋਇਆ, ਕਿਉਂਕਿ ਇਹਦੇ ਵਿੱਚ ਇਹ ਹੈ ਕਿ ਜਦੋਂ ਪੰਚ ਸਰਪੰਚ ਨੂੰ ਚੁਣਦੇ ਆ, ਜਿਵੇਂ ਆਪਾਂ ਕੌਂਸਲਰਾਂ ਦਾ ਦੇਖ ਲੈਂਦੇ ਹਾਂ ਜਾਂ ਆਪਾਂ ਨੇ ਕੋਈ CM ਬਣਾਉਣਾ ਜਾਂ ਕਿਸੇ ਦੂਜੀ ਪਾਰਟੀ ਦੀਆਂ ਬਰਾਬਰ ਦੀਆਂ ਵੋਟਾਂ ਹੁੰਦੀਆਂ, ਥੋੜ੍ਹਾ ਫਰਕ ਹੁੰਦਾ ਅਤੇ ਉਹਦੇ 'ਚ ਫਿਰ ਲੋਕਤੰਤਰ ਦਾ ਵੀ ਘਾਣ ਹੁੰਦਾ। ਪਾਰਟੀਆਂ ਭਾਵੇਂ ਮੈਂਬਰ ਪੰਚਾਇਤ ਹੋਣ, ਉਹਨਾਂ ਨੂੰ ਚੁੱਕਦੇ ਨੇ ਔਰ ਆਪਣੀ ਮਸ਼ੀਨਰੀ ਵੀ ਸਰਕਾਰੀ ਮਸ਼ੀਨਰੀ ਵੀ ਵਰਤਦੇ ਨੇ, ਉਹਨਾਂ ਦੇ ਪਰਚੇ ਕਰਨ ਦੇ ਵੀ ਉਹਨਾਂ ਨੂੰ ਡਰਾਵੇ ਦਿੰਦੇ ਨੇ, ਕਿ ਉਹ ਇਸ ਕਰਕੇ ਕਿ ਸਾਡਾ ਹਰ ਪਿੰਡ ਦੇ ਵਿੱਚ ਆਪਣਾ ਸਰਪੰਚ ਹੋਵੇ ਅਤੇ ਅਸੀਂ ਪੰਜਾਬ ਦੀਆਂ ਜਿਹੜੇ ਪੇਂਡੂ ਲੋਕ ਹੈ ਉਹਨਾਂ 'ਤੇ ਕਬਜ਼ਾ ਕਰ ਸਕੀਏ। ਪੰਜਾਬ ਦੀਆਂ ਜਿਹੜੀਆਂ ਲੋਕਾਂ ਵੱਲੋਂ, ਪੇਂਡੂ ਲੋਕਾਂ ਵੱਲੋਂ ਚੁਣੇ ਹੋਏ ਪੰਚ ਸਰਪੰਚ ਹੈ, ਉਹਨਾਂ ਨੂੰ ਅਸੀਂ ਆਪਣੇ ਕਬਜ਼ੇ ਵਿੱਚ ਲੈ ਸਕੀਏ। ਲੇਕਿਨ ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਘਾਣ ਹੈ। ਜਿਹੜੀ ਸਰਪੰਚ ਦੀ ਚੋਣ ਹੈ ਉਹ ਸਿੱਧੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਇਹ ਸਾਰੇ ਜਿਹੜੇ ਰੌਲੇ ਗੋਲੇ ਆ, ਚੱਕ ਚੁਕਾਈ ਜਾਂ ਪੰਚ ਨੂੰ ਉੱਧਰ ਲੈ ਜਾਣਾ, ਕਿਸੇ ਨੂੰ ਕਿਸੇ ਦੇ ਡਰਾਵੇ ਦੇਣੇ ਪੁਲਿਸ ਦੇ ਜਾਂ ਕਿਸੇ ਨੂੰ ਪੈਸੇ ਨਾਲ ਖਰੀਦਣਾ, ਜੋ ਸਾਰਾ ਕੁਝ ਹੁੰਦਾ।
ਜੀ ਜੀ
ਦੇਖੋ, MLA ਵੀ ਵਿਕਦੇ ਨੇ, MP ਵੀ ਵਿਕਦੇ ਨੇ, ਅਤੇ ਜਦੋਂ ਟਿਕਟਾਂ ਦੇਣੀਆਂ ਹੁੰਦੀਆਂ, ਇਸ ਵਾਰ ਤਾਂ ਤੁਸੀਂ ਲੋਕ ਸਭਾ ਦੇ ਵਿੱਚ ਦੇਖਿਆ ਕਿ ਦਲ ਬਦਲੀਆਂ ਵੀ ਕਿਵੇਂ ਹੋਈਆਂ।
ਹੂੰ ਹੂੰ
ਉਹ ਇਹ ਨਹੀਂ ਹੈ ਕਿ ਵੀ ਉਹ ਸਿਰਫ ਇਕੱਲੇ ਕੋਈ ਬਹੁਤ ਵੱਡਾ ਜਾਂ ਚੰਗਾ ਲੀਡਰ ਹੈ ਇਸ ਕਰਕੇ ਹੋਈਆਂ। ਕਈ ਵਾਰੀ ਕਈ ਤਰ੍ਹਾਂ ਦੇ ਉਹਨਾਂ ਨੂੰ ਡਰਾਵੇ ਵੀ ਹੁੰਦੇ ਨੇ ਕਿ ਤੇਰੇ 'ਤੇ ਪਰਚਾ ਹੋ ਜਾਣਾ ਜਾਂ ED ਦੀ ਰੇਡ ਪੈ ਜਾਣੀ ਹੈ ਜਾਂ ਉਹਨਾਂ ਦੀ ਕੋਈ ਫਾਈਲ ਖੋਲ੍ਹ ਲੈਣੀ ਹੈ, ਕੁਛ ਇਹੋ ਜਿਹਾ ਵੀ ਹੈ।
ਜੀ
ਇਹੋ ਹੀ ਕਿਤੇ ਸਰਕਾਰ ਪੰਚਾਇਤਾਂ ਵਿੱਚ ਵੀ ਇਹੋ ਕੁਛ ਨਾ ਕਰਨ ਜਾ ਰਹੀ ਹੋਵੇ, ਲੇਕਿਨ ਇਹ ਲੋਕਤੰਤਰ ਲਈ ਬਹੁਤ ਮਾੜਾ ਹੈ।
ਜੀ ਜੀ ਮਾਵੀ ਸਾਹਿਬ ਬਣੇ ਰਹੋ, ਫਿਰ ਆਪਾਂ ਇਸ ਸਵਾਲ ਦੇ ਉੱਤੇ ਆਵਾਂਗੇ ਤੁਹਾਡੇ ਵੱਲ। ਜੁੰਡ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਇਸ ਮੁੱਦੇ ਤੇ? ਜੇ ਆਪਾਂ ਸਰਕਾਰ ਦੀ ਗੱਲ ਵੀ ਮੰਨੀਏ ਤੇ ਕੋਈ ਵੱਡੇ ਮੀਡੀਆ ਜਿਹੜੇ ਜ਼ਿੰਮੇਵਾਰ ਗਰੁੱਪ ਹੈ, ਉਹਨਾਂ 'ਚ ਮੀਡੀਆ 'ਚ ਰਿਪੋਰਟਾਂ ਆਈਆਂ ਕਿ ਸਰਕਾਰ ਜਿਹੜੀ ਹੈਗੀ ਹੈ ਵਿਧਾਨ ਸਭਾ ਦੇ ਅੰਦਰ ਬਿੱਲ ਲੈ ਕੇ ਆਏਗੀ, ਕੈਬਨਿਟ ਚੋਂ ਲੈ ਕੇ ਆਏਗੀ ਪਹਿਲਾਂ ਮਤਾ ਜਿਹੜਾ ਹੈਗਾ ਕਿ ਇਸ ਵਾਰ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਸ ਹੈਗੀਆਂ ਉਹ ਜਿਹੜੀਆਂ ਹੈਗੀਆਂ ਚੋਣ ਨਿਸ਼ਾਨ ਤੇ ਨਹੀਂ ਹੋਣਗੀਆਂ। ਜਾਣੀ ਆਪਣੇ ਤੌਰ ਤੇ ਜਿੱਦਾਂ ਮਾਵੀ ਸਾਹਿਬ ਕਹਿ ਰਿਹਾ ਕਿ ਠੀਕ ਹੈ ਕਿ ਆਪਣੇ ਆਪਣੇ ਤੌਰ ਤੇ ਕਿਸੇ ਨੂੰ ਕੋਈ ਸਾਈਕਲ ਚੋਣ ਨਿਸ਼ਾਨ ਹੈ, ਕਿਸੇ ਨੂੰ ਕੁਰਸੀ ਹੈ ਤੇ ਕਿਸੇ ਨੂੰ ਪੱਖਾ ਹੈ, ਇੱਦਾਂ ਦੇ ਚੋਣ ਨਿਸ਼ਾਨ ਪਹਿਲਾਂ ਵੀ ਮਿਲਦੇ ਰਹੇ ਤੇ ਬਣਦੇ ਰਹੇ ਹੈ। ਪਰ ਸਰਕਾਰ ਦਾ ਜੇ ਕੋਈ ਆਦੇਸ਼ ਹੈ ਤੇ ਜਾਂ ਇਸ ਦੀ ਮਨਸ਼ਾ ਹੈਗੀ ਤੇ ਕਿਉਂ ਇਸ ਤਰ੍ਹਾਂ, ਕਿ ਆਖਿਰ ਕੀ ਹੋ ਸਕਦਾ ਜੇ ਪੋਲੀਟੀਕਲ ਸਿੰਬਲ ਤੇ ਲੜੀਆਂ ਜਾਣ ਤਾਂ?
ਸਿੱਧੂ ਸਾਹਿਬ, ਵੈਸੇ ਤਾਂ ਮੈਂ ਮਾਵੀ ਜੀ ਦੇ ਗੱਲ ਨਾਲ ਸਹਿਮਤ ਹਾਂ ਕਿ ਜਿਹੜੀਆਂ ਪੰਚਾਇਤ ਚੋਣਾਂ ਹਨ ਨਾ, ਉਹ ਪਾਰਟੀ ਦੇ ਚੋਣ ਨਿਸ਼ਾਨ ਤੇ ਮੋਸਟਲੀ ਨਹੀਂ ਲੜੀਆਂ ਜਾਂਦੀਆਂ।
ਜੀ।
ਉਹਦੇ ਵਿੱਚ ਵੱਖ-ਵੱਖ ਹੀ ਜਿਹੜੇ ਹੈ ਚੋਣ ਨਿਸ਼ਾਨ ਹੈ, ਜਿਹੜੇ ਪੰਚਾਇਤ ਮੈਂਬਰ ਨੂੰ, ਪੰਚ ਨੂੰ, ਸਰਪੰਚ ਨੂੰ ਉਹ ਮਿਲਦੇ ਹੈਗੇ ਆ। ਤੇ ਹੁਣ ਚਾਹੇ ਯੂਪੀ 'ਚ ਚੋਣਾਂ ਹੋਈਆਂ, ਚਾਹੇ ਹੋਰ ਰਾਜਾਂ 'ਚ ਹੋਈਆਂ, ਉੱਥੇ ਵੀ ਅਸੀਂ ਦੇਖਿਆ ਹੈ ਕਿ ਪਾਰਟੀ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਲੜੀਆਂ ਗਈਆਂ।
ਜੀ।
ਕਿਉਂਕਿ ਇੱਕ ਤਾਂ ਇਹ ਜਿਹੜੀ ਗੱਲ ਇਹ ਕਹਿ ਰਹੇ ਹੈਗੇ ਆ ਕਿ ਇਹਦੇ ਨਾਲ ਸਿਆਸੀ ਧੜੇਬੰਦੀ ਵੱਧਦੀ ਹੈ, ਜੇ ਪਾਰਟੀ ਚੋਣ ਨਿਸ਼ਾਨ ਤੇ ਚੋਣਾਂ ਲੜੀਆਂ ਜਾਂਦੀਆਂ ਤਾਂ ਉਹ ਸਿਆਸੀ ਧੜੇਬੰਦੀ ਤਾਂ ਪਹਿਲਾਂ ਵੀ ਪਿੰਡਾਂ ਵਿੱਚ ਹੈਗੀ ਹੈ, ਉਹਨੂੰ ਕੋਈ ਹੁਣ ਨਵੇਂ ਸਿਰੇ ਤੋਂ ਕੋਈ ਉਹ ਧੜੇਬੰਦੀ ਹੋਣੀ ਉਹ ਗੱਲ ਨਹੀਂ ਹੈ।
ਹਾਂ ਜੰਡੂ ਸਾਹਿਬ, ਮੈਂ ਤੁਹਾਨੂੰ ਟੋਕਣਾ ਚਾਹੁੰਦਾ, ਰੋਕਣਾ ਚਾਹੁੰਦਾ ਇਸ ਮੁੱਦੇ ਤੇ ਸਵਾਲ ਲੈਣ ਦੇ ਲਈ।
ਪਰ ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ
ਦੇਖੋ, ਸਿਆਸੀ ਧੜੇਬੰਦੀ ਦੀ ਗੱਲ ਸਰਕਾਰ ਕਰ ਰਹੀ ਹੈ, ਆਪਾਂ ਹੁਣ ਦੇਖਦੇ ਹਾਂ ਜਿੱਦਾਂ ਤੁਸੀਂ ਵੀ ਕਹਿ ਰਹੇ ਹੋ ਕਿ ਪਿਛਲੇ ਦਿਨਾਂ 'ਚ ਪਾਰਲੀਮੈਂਟ ਦੀਆਂ ਇਲੈਕਸ਼ਨ ਨਿਕਲ ਕੇ ਗਈਆਂ, ਉਦੋਂ ਪਹਿਲਾਂ ਅਸੈਂਬਲੀ ਇਲੈਕਸ਼ਨ ਹੋਈਆਂ, ਕੀ ਉਦੋਂ ਧੜੇਬੰਦੀਆਂ ਨਹੀਂ ਸੀ? ਧੜੇਬੰਦੀਆਂ ਤਾਂ ਪਹਿਲਾਂ ਹੀ ਹੈਗੀਆਂ, ਨਵੀਂ ਧੜੇਬੰਦੀ ਕੀ ਹੋਣੀ ਹੈ?
ਵੈਸੇ ਵੀ ਸਿੱਧੂ ਸਾਹਿਬ, ਜਿਹੜੀਆਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਆਂ ਦੀਆਂ ਜਿਹੜੀਆਂ ਵੋਟਾਂ ਜਾਂ ਪਾਰਟੀਆਂ ਦੇ ਜਿਹੜੇ ਆਗੂ ਹੈ ਉਹ ਉਸ ਤਰ੍ਹਾਂ ਹੀ ਭੁਗਤਦੇ ਆ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਪਾਰਟੀਆਂ ਨਾਲ ਖੜੇ ਹੁੰਦੇ ਆ। ਬਹੁਤ ਵਾਰੀ ਇਹ ਤਜਰਬੇ ਕਰਨ ਦੇ ਯਤਨ ਕੀਤੇ ਗਏ ਪਰ ਉਹ ਸਫਲ ਨਹੀਂ ਹੋਏ, ਕਿਉਂਕਿ ਜਿਹੜਾ ਜਿੱਥੇ ਕਮਿਟਮੈਂਟ ਨਾਲ ਖੜਾ ਹੈ, ਉਹਦੀ ਕਮਿਟ ਜਿੱਥੇ ਪ੍ਰਤੀਬੱਧ ਹੈ, ਉੱਥੇ ਜਾ ਕੇ ਉਹ ਵੋਟ ਪਾਉਂਦੇ ਨੇ ਲੋਕ।
ਜੀ।
ਕੁਛ ਹਿੱਸਾ ਹੁੰਦਾ ਹੈ ਜਿਹੜਾ ਜਿਹਨੂੰ ਅਸੀਂ ਸਵਿੰਗ ਵੋਟਰ ਵੀ ਕਹਿੰਦੇ ਹੈਗੇ ਆ, ਜਾਂ ਜਿਹੜੇ ਇੱਧਰ ਉੱਧਰ ਬਦਲਦੇ ਆ। ਬਾਕੀ ਤਾਂ ਲਗਭਗ ਕਮਿਟਡ ਵੋਟ ਹੀ ਹੁੰਦੇ ਆ ਹਰੇਕ ਪਾਰਟੀ ਦੇ ਆਪੋ ਆਪਣੇ। ਤੇ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਇਹਨੇ ਪਿਛਲੇ ਸਮੇਂ 'ਚ ਜਿਹੜੀ ਨਾ ਤਾਂ ਇਹਦੇ ਕੋਲ ਉਸ ਕਿਸਮ ਦੀ ਜਥੇਬੰਦੀ ਹੈ ਜਿਸ ਤਰ੍ਹਾਂ ਦੀ ਅਕਾਲੀ ਦਲ ਕੋਲੇ ਹੈ ਜਾਂ ਕਾਂਗਰਸ ਕੋਲੇ ਹੈ ਜਾਂ bjp ਕੋਲੇ ਹੈ, ਤੇ ਸੋ ਇਸ ਕਰਕੇ ਇਹਨਾਂ ਨੂੰ ਹੁਣ ਉਹ ਕਿਉਂ ਲੋੜ ਪੈ ਰਹੀ ਹੈ ਕਿ ਇਹ ਪਾਰਟੀ ਚੋਣ ਨਿਸ਼ਾਨ ਤੇ ਚੋਣਾਂ ਨਾ ਲੜੀਆਂ ਜਾਣ। ਕਈ ਵਾਰੀ ਸਿੱਧੂ ਸਾਹਿਬ ਇਹ ਵੀ ਹੁੰਦਾ ਹੈ ਕਿ ਜੇ ਉਹਨਾਂ ਨੂੰ ਲੱਗਦਾ ਹੋਵੇ ਕਿ ਵੀ ਇਸ ਤਰ੍ਹਾਂ ਦੀ ਸਥਿਤੀ ਹੈਗੀ ਹੈ ਕਿ ਵੀ ਉਹਨਾਂ ਨੂੰ ਥੱਲੇ ਬਹੁਤ ਕੁਝ ਨਹੀਂ ਲੱਭਣ ਵਾਲਾ ਜਾਂ ਬਹੁਤ ਕੁਝ ਉਹਨਾਂ ਨੂੰ ਹਮਾਇਤ ਨਹੀਂ ਮਿਲਣੀ, ਤਾਂ ਉਸ ਸੂਰਤ 'ਚ ਹੁੰਦਾ ਜੇ ਪਾਰਟੀ ਚੋਣ ਨਿਸ਼ਾਨ ਤੇ ਕੋਈ ਚੋਣ ਲੜਦਾ ਹੈ ਤਾਂ ਕਲੀਅਰ ਹੋ ਜਾਂਦਾ ਹੈ ਕਿ ਕਿਸੇ ਨੂੰ ਕਿੰਨਾ ਸਮਰਥਨ ਮਿਲਿਆ ਥੱਲੇ।
ਹੂੰ ਹੂੰ
ਵੈਸੇ ਤਾਂ ਜਿਹੜੀਆਂ ਇਹ ਚੋਣਾਂ ਹੁੰਦੀਆਂ ਇਹਦੇ ਵਿੱਚ ਵੈਸੇ ਹੀ ਸਪਸ਼ਟ ਹੋ ਜਾਂਦਾ ਜਦੋਂ ਇਹ ਨਤੀਜੇ ਆਉਂਦੇ ਆ, ਉਸ ਤੋਂ ਬਾਅਦ ਪਤਾ ਲੱਗ ਜਾਂਦਾ ਹੈ ਕਿ ਕੌਣ ਕਿੱਥੇ ਖੜਾ ਹੈਗਾ। ਇਸ ਕਰਕੇ ਇਹਦੇ 'ਚ ਕੋਈ ਦੂਸਰੀ ਰਾਏ ਨਹੀਂ ਹੈਗੀ।
ਹੂੰ
ਪਰ ਜੇ ਉਹ ਕਰਨਾ ਚਾਹੁੰਦੇ ਆ ਤਾਂ ਜੇ ਆਲਰੇਡੀ ਜਿਸ ਤਰ੍ਹਾਂ ਮਾਵੀ ਜੀ ਵੀ ਦੱਸ ਰਹੇ ਕਿ ਨਹੀਂ ਹੈਗਾ, ਕਿਉਂਕਿ ਧਾਰਾ ਜਿਹੜੀ 12 ਹੈਗੀ ਹੈ ਉਹਦੇ ਵਿੱਚ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ ਪੰਜਾਬ ਪੰਚਾਇਤ ਰਾਜ ਰੂਲ ਜਿਹੜੇ ਆ 1995, ਉਹਦੇ ਵਿੱਚ ਇਸ ਤਰ੍ਹਾਂ ਦੀ ਜੇ ਸੋਧ ਕਰਨੀ ਤਾਂ ਵੱਖਰੀ ਗੱਲ ਹੋ ਸਕਦੀ ਹੈ, ਪਰ ਉਹ ਕਿਉਂ ਕਰਨੀ ਹੈ, ਜਿਹੜੀ ਉਹਨਾਂ ਨੇ ਮਕਸਦ ਦੱਸਿਆ ਜਾਂ ਜਿਹੜੀ ਰਿਪੋਰਟਾਂ ਦੀ ਤੁਸੀਂ ਗੱਲ ਕੀਤੀ ਹੈ, ਉਹਦੇ ਵਿੱਚ ਤਾਂ ਸਿਰਫ ਇਹੀ ਦੱਸਿਆ ਹੈ ਕਿ ਪਿੰਡਾਂ ਦੇ ਵਿਕਾਸ ਕਾਰਜ ਰੁਕ ਜਾਂਦੇ ਆ।
ਹੂੰ
ਜਿਹੜਾ ਸਰਕਾਰ ਦਾ ਬਿਆਨ ਆਇਆ ਜਾਂ ਜਿਹਨੂੰ ਕੋਟ ਕੀਤਾ ਗਿਆ ਵੱਖ-ਵੱਖ ਅਖਬਾਰਾਂ ਦੇ ਵਿੱਚ, ਕਿ ਦੂਸਰਾ ਉੱਥੇ ਸਿਆਸੀ ਧੜੇਬੰਦੀ ਹੁੰਦੀ ਹੈ ਜਿਹਦੇ ਨਾਲ ਕਤਾਰਬੰਦੀ ਹੋ ਕੇ ਲੜਾਈਆਂ ਝਗੜੇ ਜਿਹੜੇ ਵੱਧਦੇ ਆ। ਸੋ ਉਹਨਾਂ ਨੇ ਆਪਣਾ ਮਕਸਦ ਇਹ ਦੱਸਿਆ ਔਰ ਉਹ ਤਾਂ ਇੱਥੋਂ ਤੱਕ ਕਹਿ ਰਹੇ ਹੈ ਕਿ ਸਾਡਾ ਜਿਹੜਾ ਪੇਂਡੂ ਵਿਕਾਸ ਵਿਭਾਗ ਹੈ ਉਸ ਨੇ ਵੀ ਇਹਦੇ ਤੇ ਸਹਿਮਤੀ ਦੇ ਦਿੱਤੀ ਹੈ, ਉੱਚ ਅਧਿਕਾਰੀਆਂ ਨਾਲ ਵੀ ਗੱਲ ਹੋ ਗਈ ਹੈ, ਤੇ ਜਿਹੜਾ ਹੁਣ ਮੌਨਸੂਨ ਸੈਸ਼ਨ ਹੈ ਵਿਧਾਨ ਸਭਾ ਦਾ, ਉਹਦੇ ਪਹਿਲੇ ਸਤੰਬਰ ਦੇ ਹਫ਼ਤੇ ਕਰਕੇ ਤੇ ਉਹਦੇ ਵਿੱਚ ਇਹ ਸੋਧ ਕੀਤੀ ਜਾਏਗੀ।
ਉਹਦੇ 'ਚ ਮੁੱਦਾ ਆਏਗਾ। ਜੀ ਜੀ
ਇਹ ਹੁਣ ਸਾਰਾ ਕਾਫੀ ਇਸ ਜੀ।
ਮਾਵੀ ਸਾਹਿਬ, ਦੇਖੋ, ਜਿਸ ਮਾਮਲੇ ਦੀ ਆਪਾਂ ਗੱਲ ਕੀਤੀ ਹੈ, ਜਿੱਦਾਂ ਜੰਡੂ ਸਾਹਿਬ ਨੇ ਕਿਹਾ, ਤੁਸੀਂ ਵੀ ਕਿਹਾ, ਇੱਕ ਸਵਾਲ ਹੋਰ ਵੀ ਇਹਦੇ ਚ ਉੱਭਰ ਕੇ ਸਾਹਮਣੇ ਆਇਆ ਹੈ। ਉਹ ਇਹ ਹੈ ਕਿ ਦੇਖੋ, ਸਰਪੰਚ ਦੀ ਚੋਣ ਤਾਂ ਜਿੱਦਾਂ ਤੁਸੀਂ ਕਿਹਾ ਕਿ ਸਿੱਧੀ ਹੋਣੀ ਚਾਹੀਦੀ ਹੈ, ਪਹਿਲਾਂ ਹੁੰਦੀ ਹੈ, ਪਿੱਛੇ ਤਜਰਬਾ ਰਿਹਾ, ਇੰਨਾ ਕਾਮਯਾਬ ਨਹੀਂ ਹੋਇਆ। ਇਸ ਵਾਰ ਕਿਧਰ ਇਹ ਵੀ ਆ ਰਿਹਾ ਹੈ ਕਿ ਜਿਹੜੇ ਪੰਚਾਇਤ ਮੈਂਬਰ ਹੈਗੇ ਆ, ਉਹਨਾਂ ਦੀ ਚੋਣ ਵੀ ਸਿੱਧੀ ਹੋਵੇ, ਜਾਣੀ ਉਹਦੇ 'ਚ ਜਿਹੜੀ ਇੰਡੀਕੇਸ਼ਨ ਇਹ ਹੈ ਕਿ ਫਰਜ਼ ਕਰ ਲਓ ਇੱਕ ਪੰਚਾਇਤ 10 ਮੈਂਬਰਾਂ ਦੀ ਹੈ ਜਾਂ 12 ਮੈਂਬਰਾਂ ਦੀ ਹੈ, ਤਾਂ ਉੱਪਰਲੇ 12 ਜਿਹੜੇ ਹੈਗੇ ਜਿਨ੍ਹਾਂ ਨੂੰ ਵੱਧ ਵੋਟਾਂ ਪੈਣਗੀਆਂ ਉਹ ਮੈਂਬਰ ਬਣ ਜਾਣਗੇ, ਹੇਠਲੇ ਸਾਰੇ ਜਿਹੜੇ ਹੈਗੇ ਆ ਉਹ ਹਾਰੇ ਵੇ ਮੰਨੇ ਜਾਣਗੇ। ਇਹ ਕੀ ਸਿਸਟਮ ਠੀਕ ਰਹੇਗਾ ਜਾਂ ਜਿਹੜੀ ਵਾਰਡਬੰਦੀ ਵਾਲਾ ਸਿਸਟਮ ਸੀ, ਕਿਉਂਕਿ ਲੋਕਲ ਪੱਧਰ ਤੇ ਨੁਮਾਇੰਦਗੀ ਕਰਦੇ ਸੀ, ਉਹ ਸਿਸਟਮ ਠੀਕ ਰਹੇਗਾ? ਕਿਉਂਕਿ ਤਾਂ ਇੱਕ ਤਰੀਕੇ ਨਾਲ ਸਰਪੰਚੀ ਵਰਗੀਆਂ ਵੋਟਾਂ ਹੋ ਜਾਣਗੀਆਂ, ਜੇ ਮੈਂਬਰਾਂ ਨੂੰ ਵੀ ਉੱਦਾਂ ਵੋਟ ਪੈਣੀ ਹੈ ਤੇ ਸਰਪੰਚ ਨੂੰ ਵੀ ਉੱਦਾਂ ਹੀ ਵੋਟ ਪੈਣੀ ਹੈ।
ਦੇਖੋ, ਵੈਸੇ ਤਾਂ ਜਿਹੜੀ ਵਾਰਡਬੰਦੀ ਹੈ ਉਹਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਹੈ ਉਹ ਵੀ ਵਿੱਚ ਗਿਣੀ ਜਾਂਦੀ ਹੈ, ਕਿਉਂਕਿ ਜਿਹੜੇ ਏਰੀਏ ਦੇ ਵਿੱਚ ਜ਼ਿਆਦਾ ਐਸਸੀ ਵਸੋਂ ਹੈ ਜਾਂ ਬੀਸੀ ਵਸੋਂ ਹੈ, ਉਹਦੇ ਹਿਸਾਬ ਨਾਲ ਉਹ ਟਿਕਟਾਂ ਦਿੱਤੀਆਂ ਜਾਂਦੀਆਂ ਵਾਰਡਬੰਦੀ ਦੇ ਵਿੱਚ।
ਜੀ ਜੀ
ਪਰ ਜੇ ਇਹ ਗੱਲ ਕਰਦੇ ਨੇ ਕਿ ਜਿਹਨੂੰ ਵੱਧ ਵੋਟਾਂ ਪੈ ਗਈਆਂ ਉਹ ਬੰਦਾ ਜਿੱਤੂਗਾ, ਲੇਕਿਨ ਜਿਹੜਾ ਅੱਜ ਦਾ ਦੌਰ ਹੈ ਇਹਦੇ ਵਿੱਚ ਇੱਕ ਤਾਂ ਚੋਣਾਂ ਦੇ ਵਿੱਚ ਧੱਕਾ ਵੀ ਚੱਲਦਾ ਹੈ, ਦੂਜਾ ਕਈ ਵਾਰ ਇਹ ਸਰਮਾਏਦਾਰੀ ਜਿਹੜੀ ਹੁੰਦੀ ਹੈ ਉਹ ਵੀ ਅੱਗੇ ਆਉਂਦੀ ਹੈ, ਗਰੀਬ ਲੋਕ ਨੁਮਾਇੰਦਗੀ ਕਰਨ ਤੋਂ ਪਿੱਛੇ ਰਹਿ ਜਾਂਦੇ ਨੇ। ਜੇ ਵਾਰਡਬੰਦੀ ਹੁੰਦੀ ਹੈ ਤਾਂ ਇਹਦੇ ਵਿੱਚ ਜਿੱਥੇ ਆਪਣਾ ਐਸਸੀ ਜਾਂ ਬੀਸੀਆਂ ਦਾ ਵਾਰਡ ਹੈ ਉਹਦੇ ਵਿੱਚ ਉਹਨਾਂ ਨੇ ਹੀ ਚੁਣ ਕੇ ਆਉਣਾ ਹੁੰਦਾ, ਦੂਜੇ ਬੰਦੇ ਨਹੀਂ ਆ ਸਕਦੇ। ਲੇਕਿਨ ਵੈਸੇ ਵੀ ਤਾਂ ਜੇ ਆਪਾਂ ਰਿਜ਼ਰਵ ਕਰਦੇ ਹਾਂ ਤਾਂ ਉਹਦੇ ਵਿੱਚ ਉਨੇ ਕੈਂਡੀਡੇਟ ਹੁੰਦੇ ਹੀ ਨੇ ਕਿ ਕੋਈ ਰਿਜ਼ਰਵ ਹੈ ਜਾਂ ਕੋਈ ਬੀਸੀ ਹੈ ਜਾਂ ਜਨਰਲ ਹੈ ਜਾਂ ਲੇਡੀ ਜਨਰਲ ਹੈ, ਉਹ ਹੁੰਦੇ ਨੇ। ਲੇਕਿਨ ਮੇਰਾ ਤਾਂ ਖਿਆਲ ਹੈ ਵੀ ਵਾਰਡਬੰਦੀ ਨਾਲ ਹੀ ਚੋਣਾਂ ਹੋਣੀਆਂ ਚਾਹੀਦੀਆਂ, ਕਿਉਂਕਿ ਸਾਡਾ ਜੇ ਹਿੰਦੁਸਤਾਨ ਦੇ ਵਿੱਚ ਦੇਖੀਏ, ਜਿਹੜਾ ਪੰਚਾਇਤੀ ਰਾਜ ਸਿਸਟਮ ਸਭ ਤੋਂ ਮਜ਼ਬੂਤ ਹੈ ਉਹ ਕੇਰਲਾ ਦੇ ਵਿੱਚ ਹੈ।
ਹਾਂ ਬਿਲਕੁਲ
ਕੇਰਲਾ ਦੇ ਵਿੱਚ ਐਕਟ 1994 ਦੇ ਮੁਤਾਬਕ ਵਾਰਡਬੰਦੀ ਰਾਹੀਂ ਉਹ ਚੋਣਾਂ ਹੁੰਦੀਆਂ ਔਰ ਉਹ ਪੰਚਾਇਤੀ ਰਾਜ ਦੇ ਵਿੱਚ ਬਹੁਤ ਵਧੀਆ ਆਪਣੇ ਸੂਬੇ ਦੀ ਡਿਵੈਲਪਮੈਂਟ ਕਰਾ ਰਹੇ ਹੈ ਔਰ ਉੱਥੇ ਟੋਟਲੀ ਪੰਚਾਇਤੀ ਰਾਜ ਦਾ ਰਾਜ ਹੈ। ਪੰਚਾਇਤਾਂ ਵਿੱਚ ਜਿਹੜੀ ਸਿਆਸੀ ਦਖਲਅੰਦਾਜ਼ੀ ਆ ਉਹ ਵੀ ਘੱਟ ਹੈ। ਮੈਂ ਇਹ ਸਿਆਸੀ ਲੀਡਰਾਂ ਨੂੰ ਇਹ ਵੀ ਕਹਿਣਾ ਕਿ ਜੇ ਤੁਸੀਂ ਪਿੰਡਾਂ ਦਾ ਵਧੀਆ ਵਿਕਾਸ ਕਰਾਉਣਾ ਔਰ ਧੜੇਬੰਦੀ ਖਤਮ ਕਰਨੀ ਹੈ ਤਾਂ ਸਿਆਸੀ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ, ਚੋਣਾਂ 'ਚ ਵੀ ਨਹੀਂ ਦੇਣੀ ਚਾਹੀਦੀ, ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ।
ਬਿਲਕੁਲ ਸਹੀ ਗੱਲ ਹੈ। ਅਰਜਨ ਸਾਹਿਬ, ਇਸ ਮੁੱਦੇ ਤੇ ਤੁਸੀਂ ਕਿਵੇਂ ਦੇਖਦੇ ਹੋ? ਦੇਖੋ, ਪੰਚਾਇਤ ਦੇ ਵਿੱਚ ਸਰਪੰਚ ਦੀ ਚੋਣ ਤਾਂ ਜਿੱਦਾਂ ਮਾਵੀ ਸਾਹਿਬ ਕਹਿੰਦੇ ਹਾਈ ਸਿੱਧੀ ਹੈ, ਮੈਂਬਰਾਂ ਦੀ ਚੋਣ ਦਾ ਇੱਕ ਸੁਝਾਅ ਇਹ ਵੀ ਆ ਰਿਹਾ ਹੈ ਕਿ ਉਹ ਵੀ ਸਰਪੰਚ ਦੀ ਤਰ੍ਹਾਂ ਸਿੱਧੀ ਚੋਣ ਹੋ ਜਾਣੀ, ਸਾਰਾ ਪਿੰਡ ਉਸ ਮੈਂਬਰ ਨੂੰ ਵੋਟ ਕਰੇਗਾ। ਕੀ ਇਹ ਸਿਸਟਮ ਠੀਕ ਹੈ? ਤੁਹਾਡਾ ਵੀ ਬੜਾ ਤਜਰਬਾ ਹੈ ਕਿ ਜਾਂ ਵਾਰਡ ਪੱਧਰ ਦੇ ਉੱਤੇ ਹੀ ਮੈਂਬਰ, ਕਿਉਂਕਿ ਪਿੰਡਾਂ 'ਚ ਜਿੰਨਾ ਕੁ ਲੋਕਾਂ ਦਾ ਪੱਧਰ ਹੁੰਦਾ ਹੈ, ਸਮਝ ਹੁੰਦੀ ਹੈ, ਸੋਰਸਜ ਹੁੰਦੇ ਹੈ, ਉਹਦੇ ਮੁਤਾਬਕ ਪਿੰਡ ਪੱਧਰ ਤੇ ਪੂਰੇ ਦੇ ਇਲੈਕਸ਼ਨ ਲੜਨੀ ਹਰ ਇੱਕ ਦੇ ਸ਼ਾਇਦ ਵੱਸ ਦੀ ਗੱਲ ਵੀ ਨਾ ਹੋਏਗੀ।
ਉਹ ਵੀ ਹੈ ਸਰ, ਜਿਹੜੀ ਗੱਲ ਰਾਖਵਾਂ ਕਰਨ ਦੀ ਹੈ, ਰਿਜ਼ਰਵੇਸ਼ਨ ਦੀ ਹੈ, ਉਹ ਵੀ ਹੈ ਕਿ ਉਹਨਾਂ ਦੀ ਚੋਣ ਕਿਸ ਤਰ੍ਹਾਂ ਹੋਏਗੀ। ਜੇ ਮੰਨ ਲਓ ਤੁਸੀਂ ਉੱਪਰਲੇ 12 ਜਿਹੜੇ ਬੰਦੇ ਆ ਜਾਂ 7 ਬੰਦੇ ਚੁਣਨੇ ਆ ਜਾਂ 5 ਚੁਣਨੇ ਆ ਜਾਂ 9 ਚੁਣਨੇ ਆ, ਤੇ ਜੇ 9 ਉੱਪਰਲੇ ਸਾਰੇ ਦੂਸਰੇ ਹੀ ਜ਼ਿਆਦਾ ਵੋਟਾਂ ਲੈ ਗਏ ਤੇ ਜਿਹੜੇ ਰਿਜ਼ਰਵ ਵਾਲੇ ਉਹ ਕਿੱਥੇ ਜਾਣਗੇ? ਜਾਂ ਤਾਂ ਇਹ ਹੋਏਗਾ ਕਿ ਫਿਰ ਰਿਜ਼ਰਵ ਜਿਹੜੀਆਂ ਸੀਟਾਂ ਉਹ ਜੇ ਉਹਨਾਂ ਦੀਆਂ ਜਿਹੜੀ ਪੋਲਿੰਗ ਅਲੱਗ ਹੋਏਗੀ, ਦੂਜੀ ਅਲੱਗ ਹੋਏਗੀ, ਤਾਂ ਹੀ ਹੋ ਸਕੇਗਾ ਨਾ ਇਹ ਤਾਂ।
ਜੀ
ਅਦਰਵਾਈਜ਼ ਇਹ ਸੰਭਵ ਹੀ ਨਹੀਂ ਹੈ ਕਿ ਵੀ ਤੁਸੀਂ ਰਿਜ਼ਰਵੇਸ਼ਨ ਵੀ ਚਾਹੁੰਦੇ ਹੋ ਰਵੇ ਤੇ ਨਾਲ ਦੀ ਨਾਲ ਤੁਸੀਂ ਇਹ ਵੀ ਚਾਹੁੰਦੇ ਹੋ ਕਿ ਉੱਪਰੋਂ ਜਿਹੜੀ ਜਿਵੇਂ ਅਨੁਪਾਤਕ ਜਿਹੜਾ ਚੋਣ ਪ੍ਰਣਾਲੀ ਹੁੰਦੀ ਹੈ, ਜਿਹਦੇ ਵਿੱਚ ਫਰਾਂਸ ਦੇ ਜਾਂ ਹੋਰ ਥਾਵਾਂ ਤੇ, ਸਪੇਨ, ਇਟਲੀ ਥਾਵਾਂ ਤੇ ਹੈਗਾ ਕਿ ਇੱਕ ਪਾਰਟੀ ਨੂੰ ਜਿਹੜੀਆਂ ਵੋਟਾਂ ਪੈਂਦੀਆਂ, ਉਹਦੇ ਜਿਹੜੇ ਉਮੀਦਵਾਰਾਂ ਦੀ ਸੂਚੀ ਹੁੰਦੀ ਹੈ, ਜਿਹੜੇ ਉੱਪਰਲੇ ਹੁੰਦੇ ਜਿੱਥੋਂ ਤੱਕ ਉਹਨਾਂ ਦਾ ਪਰਸੈਂਟੇਜ ਆਉਂਦੀ ਹੈ ਉਹ ਚੁਣੇ ਜਾਂਦੇ ਆ। ਪਰ ਆਪਣੇ ਤਾਂ ਇੱਥੇ ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ, ਤੇ ਸੋ ਇਸ ਕਰਕੇ ਰਿਜ਼ਰਵੇਸ਼ਨ ਦੀ ਜਿਹੜੀ ਕੈਟਾਗਰੀ ਆ ਉਸ ਨੂੰ ਕਿਸ ਤਰ੍ਹਾਂ ਡੀਲ ਕੀਤਾ ਜਾਏਗਾ, ਉਹ ਆਪਣੇ ਆਪ 'ਚ ਵੱਡੀ ਗੱਲ ਹੈਗੀ ਹੈ। ਜਿਹੜੀ ਗੱਲ ਉਹਨਾਂ ਨੇ ਕਹੀ ਹੈਗੀ ਮਾਵੀ ਜੀ ਨੇ, ਬਿਲਕੁਲ ਠੀਕ ਹੈ ਕਿ ਇਹਦੇ ਨਾਲ ਤਾਂ ਜਿਹੜੇ ਉਹ ਹਿੱਸਾ ਹੈਗਾ ਜਿਹੜਾ ਉਹ ਚੋਣਾਂ ਲੜਨ ਤੋਂ ਵੀ ਹਿਚਕਿਚਾਉਂਦਾ, ਪਰ ਜੇ ਰਿਜ਼ਰਵੇਸ਼ਨ ਹੋਵੇ ਤਾਂ ਉੱਥੇ, ਕਿਉਂਕਿ ਉਹਨਾਂ ਦੀ ਉਸੇ ਹੀ ਭਾਈਚਾਰੇ ਵਿੱਚ ਜਿਹੜੀ ਹੈ ਮੁਕਾਬਲਾ ਹੋਣਾ ਹੁੰਦਾ, ਤਾਂ ਉਹ ਉਹਨਾਂ ਨੂੰ ਸੌਖਾ ਲੱਗਦਾ ਹੈਗਾ। ਤੇ ਇਸ ਕਰਕੇ ਦੂਸਰਾ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਸਾਰਾ ਪਿੰਡ ਦੀਆਂ ਵੋਟਾਂ ਜਿੱਥੇ ਪੈਣੀਆਂ, ਕਿ ਜਾਂ ਜਿਹੜੀਆਂ ਇੱਕ ਚੁਣਵੇਂ ਹਲਕੇ ਦੀਆਂ ਵੋਟਾਂ ਪੈਣੀਆਂ, ਚੁਣਵੇਂ ਵਾਰਡ ਦੀਆਂ ਵੋਟਾਂ ਪੈਣੀਆਂ, ਉਹਦੇ 'ਚ ਫਰਕ ਤਾਂ ਹੈਗਾ ਹੀ ਹੈ ਨਾ ਜੀ। ਤੇ ਜਿੱਥੋਂ ਤੱਕ ਸਿੱਧੀ
ਇੱਕ ਸਵਾਲ ਮੈਂ ਹਲਕਾ ਜਿਹਾ ਇੱਕ ਸਵਾਲ ਇਹ ਵੀ ਲੈਣਾ ਚਾਹਾਂਗਾ।
ਜੀ
ਦੇਖੋ, ਜੇ ਸਾਰੇ ਪਿੰਡ ਦੀਆਂ ਵੋਟਾਂ ਪੈਣੀਆਂ, ਸਰਪੰਚ ਦਾ ਪਿੰਡ ਦਾ ਇੱਕੋ ਹੀ ਹੋਏਗਾ, ਮੈਂਬਰ ਜਿਹੜੇ ਹੋਣਗੇ 10 12 ਜਿੰਨਾ ਵੀ ਗਿਣਤੀ ਦੇ ਪਿੰਡ ਦੀ ਵਸੋਂ ਦੇ ਲਿਹਾਜ਼ ਨਾਲ ਹੁੰਦੇ ਆ, ਤੇ ਫਿਰ ਤਾਂ ਲਕੀਰ ਤਾਂ ਸਿੱਧੀ ਖਿੱਚੀ ਜਾਏਗੀ, ਕਿਉਂਕਿ ਜਿਹੜੇ ਜਿਹੜੇ ਧੜੇ ਦੇ ਸਰਪੰਚ ਹੋਣਗੇ ਉਹ ਹੇਠਾਂ ਤੋਂ ਲੈ ਕੇ ਪੂਰੇ ਪਿੰਡ ਪੱਧਰ ਤੱਕ ਜੇ 10 ਜਾਂ 12 ਉਹ ਕਹਿਣਗੇ ਆਹ ਮੇਰੀ ਪਾਰਟੀ ਆ, ਆਹ ਮੇਰੀ ਪਾਰਟੀ ਆ, ਫਿਰ ਤਾਂ ਸਭ ਗੁੱਟਬੰਦੀ ਤਾਂ ਸਿੱਧੇ ਤੌਰ ਤੇ ਲਕੀਰ ਖਿੱਚ ਕੇ ਹੋਊਗੀ ਫਿਰ ਤਾਂ।
ਜ਼ਿਆਦਾ ਵਧੇਗੀ, ਜ਼ਿਆਦਾ ਵਧੇਗੀ, ਧੜੇਬੰਦੀ ਜ਼ਿਆਦਾ ਵਧੇਗੀ, ਕਤਾਰਬੰਦੀ ਜ਼ਿਆਦਾ ਤਿੱਖੀ ਹੋਏਗੀ ਸਿੱਧਾ ਇਹਦੇ ਨਾਲ।
ਜੀ।
ਹਾਂਜੀ, ਤਾਂ ਸੋ ਇਸ ਕਰਕੇ ਬਿਹਤਰ ਤਾਂ ਸਿੱਧੂ ਸਾਹਿਬ ਇਹੀ ਹੈ ਕਿ ਜਿਹੜਾ ਪ੍ਰਬੰਧ ਪਹਿਲਾਂ ਚੱਲ ਰਿਹਾ ਹੈਗਾ ਕਿ ਸਿੱਧੀ ਸਰਪੰਚ ਦੀ ਚੋਣ, ਬਾਕੀ ਜਿੱਦਾਂ ਪੰਚਾਂ ਦੀ ਚੋਣ ਹੈ, ਉਹੀ ਜਿਹੜਾ ਹੈ ਸਾਡੇ ਮੌਜੂਦਾ ਜਿਹੜੀਆਂ ਪ੍ਰਸਥਿਤੀਆਂ ਹੈਗੀਆਂ ਇਸ ਵੇਲੇ ਦੇਸ਼ 'ਚ ਬਣੀਆਂ ਹੋਈਆਂ ਜਾਂ ਪੰਜਾਬ ਦੇ ਵਿੱਚ ਹੈ, ਉਹੀ ਸਾਨੂੰ ਸੂਤ ਬੈਠਦਾ, ਉਹੀ ਸਾਨੂੰ ਸੂਟ ਕਰਦਾ ਹੈਗਾ।
ਮਾਵੀ ਸਾਹਿਬ ਤੁਸੀਂ ਜੀ
ਜੇ ਕੋਈ ਉਹਦੇ 'ਚ ਨਵਾਂ ਕੋਈ ਜੇ ਤੁਸੀਂ ਚੇਂਜ ਲੈ ਕੇ ਆਓਗੇ ਤਾਂ ਉਹ, ਹੈਲੋ,
ਜੀ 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 ਆਵਾਜ਼ ਆ ਰਹੀ ਹੈ ਤੁਹਾਡੀ ਏਜੰਟ ਸਾਹਿਬ?
ਤਾਂ ਉਹ ਲੋਕਾਂ ਨੂੰ ਸਮਝਣ 'ਚ ਵੀ ਮੁਸ਼ਕਲ ਆਏਗੀ, ਉਹਦੇ 'ਚ ਘਚੋਲਾ ਕਾਫੀ ਪਏਗਾ, ਕਿਉਂਕਿ ਤੁਸੀਂ ਜੇ ਪਹਿਲੇ ਸਤੰਬਰ ਦੇ ਪਹਿਲੇ ਹਫ਼ਤੇ ਚੋਣ ਕਰਦੇ ਹੋ, ਸਿਸਟਮ ਨੂੰ ਬਦਲਦੇ ਹੋ, ਉਹਦੇ 'ਚ ਸੋਧ ਕਰਦੇ ਹੋ, ਤਾਂ ਆਖਰੀ ਹਫ਼ਤੇ ਤੁਸੀਂ ਚੋਣਾਂ ਕਰਾਉਣਾ ਚਾਹੁੰਦੇ ਹੋ। ਪਹਿਲਾਂ ਹੀ ਚੋਣਾਂ ਜਿਹੜੀਆਂ ਸਾਡੇ ਫਰਵਰੀ 'ਚ ਹੋਣੀਆਂ ਚਾਹੀਦੀਆਂ ਸੀ, ਉਹ 6 ਮਹੀਨੇ ਡਿਲੇ ਹੋ ਚੁੱਕੀਆਂ, 7 ਮਹੀਨੇ।
ਹੂੰ ਹੂੰ
ਸੋ ਇਸ ਕਰਕੇ ਇਹ ਸਾਰੀ ਸਥਿਤੀ ਜਿਹੜੀ ਹੈਗੀ ਹੈ ਉਹ ਦੇਖੋ ਹੁਣ ਕਿਸ ਤਰ੍ਹਾਂ ਜਿਹੜੀ ਹੈ, ਕਿਉਂਕਿ ਪੰਚਾਇਤ ਰਾਜ ਵਿੱਚ ਕਿਸ ਤਰ੍ਹਾਂ ਦੀਆਂ ਸੋਧਾਂ ਜਿਹੜੀਆਂ ਸੰਭਵ ਹੋ ਸਕਣਗੀਆਂ, ਉੱਥੇ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਕਿਸ ਤਰ੍ਹਾਂ ਦੀ ਉਹਦੀ ਸਥਿਤੀ ਬਣਦੀ ਹੈ ਜਾਂ ਕਾਨੂੰਨੀ ਤੌਰ ਤੇ ਉਹ ਸੰਭਵ ਹੈ ਜਾਂ ਨਹੀਂ, ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ।
ਜੀ ਜੀ
ਜੀ।
Thank you very much. Mavi ਸਾਹਿਬ, ਇਹ ਸਵਾਲ ਮੈਂ ਤੁਹਾਡੇ ਤੋਂ ਵੀ ਲੈਣਾ ਚਾਹਾਂਗਾ। ਜੰਡੂ ਸਾਹਿਬ ਕਹਿ ਰਿਹਾ ਸਮੇਂ ਦੇ ਲਿਹਾਜ਼ ਨਾਲ ਵੀ ਜੇ ਆਪਾਂ ਦੇਖੀਏ, ਦੇਖੋ ਪਹਿਲਾਂ ਹੀ ਪੰਚਾਇਤ ਚੋਣਾਂ ਡਿਲੇ ਹੈ, ਇਹ ਕਹਿੰਦੇ ਫਰਵਰੀ 'ਚ ਡਿਊ ਸੀਗੀਆਂ ਤੇ ਹੁਣ ਜਾ ਕੇ ਸਤੰਬਰ ਦੀ ਗੱਲ ਕੀਤੀ ਜਾ ਰਹੀ ਹੈ। ਜੇ ਹੋਰ ਕੰਪਲਿਕੇਸ਼ਨਾਂ ਹੋਣਗੀਆਂ ਤਾਂ ਫਿਰ ਚੋਣ ਹੋਰ ਵੀ ਉਲਝ ਸਕਦੀ ਹੈ। ਜਿਹੜੀਆਂ ਪਹਿਲਾਂ ਹੀ ਦੇਰ ਨਾਲ ਹੋ ਰਹੀਆਂ ਇਲੈਕਸ਼ਨਸ, ਉਹਦੇ ਨਾਲ ਲੱਗਦਾ ਨਹੀਂ ਕਿ ਕਾਫੀ ਵੱਡੀ ਪੱਧਰ ਤੇ ਜਿਹੜਾ ਪੇਂਡੂ ਤਬਕਾ ਹੈਗਾ, ਜਿਹੜੇ ਉਹਨਾਂ ਦੇ ਰੋਜ਼ ਉਹਨਾਂ ਦੀਆਂ ਪ੍ਰੋਬਲਮ ਹੈ, ਸਮੱਸਿਆਵਾਂ ਫੇਸ ਕਰਦੇ ਆ, ਉਹ ਸਾਰੇ ਕਾਸੇ ਤੋਂ ਆਪਣੇ ਹੱਕਾਂ ਤੋਂ ਵਾਂਝੇ ਰਹਿ ਗਏ ਪਿਛਲੇ ਕਾਫੀ ਲੰਬੇ ਸਮੇਂ ਤੋਂ, ਕਿਉਂਕਿ ਉੱਥੇ ਪ੍ਰਸ਼ਾਸਕ ਲਗਾ ਦਿੱਤੇ ਜਾਂਦੇ ਆ ਔਰ ਉਹ ਇੱਕ ਖਾਨਾ ਪੂਰਤੀ ਹੁੰਦੀ ਹੈ ਜੋ ਚਲਾਉਂਦੇ ਰਹਿੰਦੇ ਆ।
ਦੇਖੋ ਸਿੱਧੂ, ਭਾਵੇਂ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਰਹੀ ਹੋਵੇ, ਅਕਾਲੀ bjp ਰਹੀ ਹੋਵੇ ਜਾਂ ਫਿਰ ਕਾਂਗਰਸ ਦੀ ਰਹੀ ਹੋਵੇ ਜਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਅਸਲ 'ਚ ਜਿਹੜੇ ਪੰਚਾਇਤੀ ਰਾਜ ਵੱਲੋਂ ਚੁਣੇ ਜਾਣੇ ਆ ਨੁਮਾਇੰਦੇ, ਪੰਚ ਸਰਪੰਚ, ਉਹਨਾਂ ਨੂੰ ਤਾਂ ਇਹ ਮੰਨਦੇ ਹੀ ਨਹੀਂ ਕਿ ਇਹ ਸਾਡੀ ਕੋਈ ਚੋਣ ਦਾ ਹਿੱਸਾ ਨਹੀਂ।
ਹੂੰ
ਉਹਦਾ ਇਹ ਵੀ ਹੈ ਕਿ ਦੇਖੋ, ਸਰਪੰਚ ਚੁਣਿਆ ਗਿਆ ਪਿੰਡ ਦਾ, ਉਹਦੀ ਬਾਈ ਦੀ ਵੇ ਇੱਕ ਸਾਲ ਬਾਅਦ ਮੌਤ ਹੋ ਜਾਂਦੀ ਹੈ, ਲੇਕਿਨ ਉਹਦੀ ਬਾਈ ਇਲੈਕਸ਼ਨ ਹੁੰਦੀ ਹੀ ਨਹੀਂ।
ਹੂੰ
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਐਗਜ਼ਾਮਪਲਾਂ ਹੈ। ਆ ਮੇਰੇ ਨਾਲ ਹੀ ਇੱਥੇ ਖਰੜ ਦੇ ਨਾਲ ਇੱਕ ਪਿੰਡ ਆ ਸੌੜਾ, ਉੱਥੇ ਸਰਪੰਚ ਦੀ ਡੈਥ ਹੋਇਆ ਮੇਰਾ ਖਿਆਲ ਆ 3 ਸਾਲ ਹੋ ਗਏ, ਅੱਜ ਤੱਕ ਵੀ ਉੱਥੇ ਸਰਪੰਚ ਦੀ ਚੋਣ ਨਹੀਂ ਹੋਈ ਜੀ। ਉਹ ਇੱਦਾਂ ਹੀ ਕਦੇ ਪ੍ਰਬੰਧਕ ਲਾ ਦਿੰਦੇ ਨੇ, ਕਦੇ ਇਹ ਗੱਲ ਕਰਦੇ ਨੇ ਅਧਿਕਾਰਤ ਪੰਚ ਲਾ ਦੇਣਾ। ਦੂਜੀ ਗੱਲ, ਜੇ ਕੋਈ ਰਿਜ਼ਾਈਨ ਵੀ ਕਰ ਜਾਂਦਾ ਸਰਪੰਚ ਤਾਂ ਵੀ ਉੱਥੇ ਚੋਣ ਨਹੀਂ ਹੁੰਦੀ। ਆ ਹੁਣ ਰਿਜ਼ਾਈਨ ਕੀਤਾ ਸੀਗਾ ਆਪਣਾ ਜਲੰਧਰ ਤੋਂ MLA ਨੇ, ਤਾਂ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਦੇਖੋ ਚੋਣਾਂ ਕਰਾਤੀਆਂ। ਇਹ ਜੇ ਚੋਣ ਮੰਨਦੇ ਨੇ ਤੇ ਸਿਰਫ ਵਿਧਾਨ ਸਭਾ ਜਾਂ ਪਾਰਲੀਮੈਂਟ ਨੂੰ ਮੰਨਦੇ ਨੇ। ਇਹ ਪੰਚਾਇਤਾਂ ਦੀਆਂ ਚੋਣਾਂ ਦਾ ਇੱਕ ਪੰਚਾਇਤੀ ਰਾਜ ਐਕਟ ਬਣੇ ਹੋਣ ਕਰਕੇ ਇਹਨਾਂ ਨੂੰ ਕਰਾਉਣੀਆਂ ਪੈਂਦੀਆਂ ਨੇ, ਲੇਕਿਨ ਇਹ ਬਹੁਤ ਮਾੜਾ ਹੈ, ਕਿਉਂਕਿ ਜਿਹੜਾ ਪਿੰਡਾਂ ਦਾ ਸਿਸਟਮ ਚਲਾਉਣਾ, ਪਿੰਡਾਂ ਦੀ ਡਿਵੈਲਪਮੈਂਟ ਕਰਾਉਣੀ ਹੈ, ਉਹ ਪਿੰਡਾਂ ਦੇ ਚੁਣੇ ਹੋਏ ਨੁਮਾਇੰਦੇ ਪੰਚਾਇਤਾਂ ਨੇ ਹੀ ਕਰਾਉਣੀ ਹੈ। ਇਹਦੇ ਵੱਲ ਸਰਕਾਰ ਨੂੰ ਬਹੁਤ ਧਿਆਨ ਦੇਣਾ ਚਾਹੀਦਾ। ਔਰ ਜਿਹੜੀ ਜਿੱਥੋਂ ਤੱਕ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੀ ਗੱਲ ਹੈ, ਮੈਨੂੰ ਨਹੀਂ ਲੱਗਦਾ ਇੱਕ ਦੋ ਤੋਂ ਵੱਧ ਕਦੇ ਇਹਨਾਂ ਵਿੱਚੋਂ ਕੋਈ ਮੈਂਬਰ ਪੰਚਾਇਤ ਬਣਿਆ ਹੋਵੇ ਜਾਂ ਕੋਈ ਸਰਪੰਚ ਬਣਿਆ ਹੋਵੇ।
ਜੀ,
ਮੇਰਾ ਖਿਆਲ ਹੈ ਪੰਚਾਇਤੀ ਰਾਜ ਵੱਲੋਂ ਇਹ ਬਿਲਕੁਲ ਹੀ ਅਨਾੜੀ ਹੈ। ਜਿਹੜੇ ਹਿਸਾਬ ਨਾਲ ਇਹਨਾਂ ਨੇ ਸਮਾਂ ਰਹਿਣ ਤੋਂ 6 ਮਹੀਨੇ ਪਹਿਲਾਂ ਪੰਚਾਇਤਾਂ ਭੰਗ ਕਰਤੀਆਂ ਸੀ ਔਰ ਚੁਣੇ ਹੋਏ ਨੁਮਾਇੰਦਿਆਂ ਨੂੰ, ਸਰਪੰਚਾਂ ਪੰਚਾਂ ਨੂੰ ਹਾਈ ਕੋਰਟ ਜਾਣਾ ਪਿਆ, ਉੱਥੇ ਕੇਸ ਲਾਉਣਾ ਪਿਆ, ਹਾਈ ਕੋਰਟ ਤੋਂ ਫੈਸਲਾ ਆਇਆ, ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਤਾਂ ਇਸ ਤੋਂ ਬਿਲਕੁਲ ਸਪਸ਼ਟ ਹੋ ਗਿਆ ਕਿ ਜਿਹੜੀ ਇਹ ਸਰਕਾਰ ਹੈ, ਇਹਨਾਂ ਨੂੰ ਪੰਚਾਇਤੀ ਰਾਜ ਬਾਰੇ ਕੋਈ ਨੌਲੇਜ ਨਹੀਂ ਹੈ।
ਓਕੇ
ਇਹਨਾਂ ਨੇ ਜੇ ਨਜ਼ਲਾ ਝਾੜਨਾ ਹੁੰਦਾ ਤਾਂ ਫਿਰ ਉਹ ਇਹ ਅਫਸਰਸ਼ਾਹੀ ਤੇ ਨਜ਼ਲਾ ਝਾੜ ਦਿੰਦੇ ਨੇ, ਆਪ ਇਹ ਫਿਰ ਵੀ ਸਾਫ਼ ਬਚ ਜਾਂਦੇ ਨੇ। ਹੁਣ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇਲੈਕਸ਼ਨਾਂ ਡਿਲੇ ਹੋ ਰਹੀਆਂ, ਪਹਿਲਾਂ ਤਾਂ 6 ਮਹੀਨੇ ਪਹਿਲਾਂ ਭੰਗ ਕਰਤੀਆਂ, ਉਦੋਂ ਇਹਨਾਂ ਦਾ 2-3 ਮਹੀਨੇ ਖਰਾਬ ਕਰਤੇ, ਹੁਣ ਫੇਰ 6 ਮਹੀਨੇ ਤੋਂ ਵੱਧ ਦਾ ਸਮਾਂ ਬੀਤਦਾ ਜਾ ਰਿਹਾ, ਨਹੀਂ ਇਲੈਕਸ਼ਨਾਂ ਕਰਾਈਆਂ। ਔਰ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਪੱਖੋਂ ਬਹੁਤ ਬੁਰਾ ਹਾਲ ਹੈ।
okay, thank you,
ਉੱਥੇ ਜਿਹੜੇ ਇੱਕ ਇਕੱਲੀ ਡਿਵੈਲਪਮੈਂਟ ਨਹੀਂ ਕਰਾਉਂਦੇ ਸਰਪੰਚ, ਜਿਹੜੇ ਪਿੰਡਾਂ ਦੇ ਵਿੱਚ ਛੋਟੇ-ਮੋਟੇ ਝਗੜੇ ਹੁੰਦੇ ਨੇ ਉਹਨਾਂ ਨੂੰ ਵੀ ਬੈਠ ਕੇ ਵਿੱਚ ਨਿਬੇੜਦੇ ਨੇ।
thank you Mavi Sahib. ਮਾਵੀ ਸਾਹਿਬ, ਸਮੇਂ ਦੇ ਲਿਹਾਜ਼ ਨਾਲ ਇੱਕ ਸਵਾਲ ਅਕਾਲੀ ਪੋਲਿਟਿਕਸ ਦੇ ਉੱਤੇ ਵੀ। ਦੇਖੋ, ਇੱਕ ਪਾਸੇ ਸਿੰਘ ਸਾਹਿਬਾਨ ਦਾ ਫੈਸਲਾ ਜੇ ਆਉਣਾ ਹੈ, ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਦੀ ਪ੍ਰਧਾਨਗੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ, ਵਖਰੇਵੇਂ, ਵਿਵਾਦ, ਉਹਨਾਂ ਨੇ ਕੋਰ ਕਮੇਟੀ ਵੀ ਬਣਾ ਲਈ ਹੈ, ਸੰਸਦੀ ਕਮੇਟੀ ਵੀ ਬਣਾ ਲਈ ਹੈ, ਸਾਰੀਆਂ ਕਮੇਟੀਆਂ ਬਣਾ ਲਈਆਂ। ਇਸ ਤੋਂ ਬਾਅਦ ਲੱਗਦਾ ਹੈ ਕਿ ਸਿੰਘ ਸਾਹਿਬਾਨ ਦਾ ਫੈਸਲਾ ਅਕਾਲੀ ਦਲ ਦੀ ਸਥਿਤੀ ਦੇ ਸੁਧਾਰਨ ਵੱਲ ਕੋਈ ਕਦਮ ਲਏ ਜਾ ਸਕਦੇ ਹੈ?
ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ, ਅਕਾਲੀ ਦਲ ਨੇ ਬੜਾ ਲੰਬਾ ਸਮਾਂ ਪੰਜਾਬ ਦੇ ਵਿੱਚ ਰਾਜ ਕੀਤਾ ਹੈ ਔਰ ਵਧੀਆ ਡਿਵੈਲਪਮੈਂਟ ਕਰਾਈ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਸਰਕਾਰ ਦੇ ਟਾਈਮ ਦੇ ਵਿੱਚ।
ਜੀ।
ਪਰ ਗੱਲ ਇਹ ਹੈ ਕਿ ਜਿਹੜੀ ਕੁਰਸੀ, ਪਾਵਰ ਔਰ ਪੈਸਾ ਜਦੋਂ ਕਿਸੇ ਵੀ ਇਨਸਾਨ ਕੋਲ ਜਾਂ ਕਿਸੇ ਵੱਡੇ ਲੀਡਰ ਕੋਲ ਆ ਜੇ ਤਾਂ ਉਹਦੇ ਨਾਲ ਨਾਲ ਹੰਕਾਰ ਵੀ ਆ ਜਾਂਦਾ ਹੈ। ਇਹ ਸਾਰਾ ਕੁਛ ਦੇਖਦਿਆਂ ਹੀ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਸੀਗੇ, ਭਾਵੇਂ ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਹੋ ਰਹੀ ਹੈ, ਭਾਵੇਂ ਉਹਦੇ ਨਾਲ ਦੀ ਜਿੰਨੀ ਵੀ ਉਹਨਾਂ ਦੀ ਟੀਮ ਸੀ, ਪੰਜਾਬ ਦੇ ਵਿੱਚ ਗਲਤੀਆਂ ਸਾਰਿਆਂ ਵੱਲੋਂ ਹੋਈਆਂ। ਜਦੋਂ ਗਲਤੀਆਂ ਹੋ ਰਹੀਆਂ ਸੀ ਉਦੋਂ ਸਾਰੇ ਆਪਣੀ ਪਾਵਰ ਦਾ ਆਨੰਦ ਮਾਣ ਰਹੇ ਸੀ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ।
ਪਰ ਅੱਜ ਅਕਾਲੀ ਦਲ ਹੈ ਜਿਹੜਾ ਉਹ ਢਹਿੰਦੀ ਕਲਾ ਵੱਲ ਚਲਾ ਗਿਆ। ਜਿਹੜੇ ਉਹਨਾਂ ਦੇ ਸੰਗੀ ਸਾਥੀ ਵੀ ਸੀ, ਜਿਹੜੇ ਬਾਦਲ ਪਰਿਵਾਰ ਨੂੰ ਪੂਜਦੇ ਸੀ, ਅੱਜ ਉਹਨਾਂ ਤੋਂ ਬਾਗੀ ਹੋ ਕੇ ਉਹਨਾਂ ਦੇ ਖਿਲਾਫ ਹੀ ਉਂਗਲ ਚੁੱਕ ਰਹੇ ਆ। ਪਰ ਚੁੱਕਣੀ ਬਣਦੀ ਵੀ ਹੈ, ਜਿੱਡੀਆਂ ਬੱਜਰ ਗਲਤੀਆਂ ਕੀਤੀਆਂ ਇਹਨਾਂ ਲੋਕਾਂ ਨੇ, ਉਹਦੇ ਖਿਲਾਫ ਉਂਗਲ ਚੱਕਣੀ ਵੀ ਬਣਦੀ ਹੈ। ਹੁਣ ਜਿਹੜਾ ਮਾਮਲਾ ਹੈ ਸਾਰਾ ਉਹ ਸਿੰਘ ਸਾਹਿਬ ਕੋਲੇ, ਅਕਾਲ ਤਖਤ ਸਾਹਿਬ ਪਹੁੰਚ ਚੁੱਕਿਆ, ਜਥੇਦਾਰ ਸਾਹਿਬ ਕੋਲੇ।
ਜੀ।
ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜਥੇਦਾਰ ਸਾਹਿਬ ਨੇ ਫੈਸਲਾ ਦੇਣਾ ਹੈ। ਸਾਰੀ ਪੰਜਾਬ ਦੀ ਸਿੱਖ ਸੰਗਤ ਇਹ ਉਮੀਦ ਕਰਦੀ ਹੈ ਕਿ ਜਿਹੜਾ ਫੈਸਲਾ ਆਵੇ ਉਹ ਸਿੱਖ ਸੰਗਤ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਫੈਸਲਾ ਆਵੇ।
ਓਕੇ।
ਜਿਹਨੇ ਕੋਈ ਗਲਤੀਆਂ ਕੀਤੀਆਂ ਉਹਨੂੰ ਉਹਦੇ ਮੁਤਾਬਕ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ।
ਓਕੇ।
ਔਰ ਮੈਂ ਇੱਕ ਗੱਲ ਇਹ ਵੀ ਕਰਦਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਰਹਿਣਾ ਬਹੁਤ ਜ਼ਰੂਰੀ ਹੈ, ਭਾਵੇਂ ਉਹ ਕਿਸੇ ਦੀ ਵੀ ਸਰਪ੍ਰਸਤੀ ਦੇ ਥੱਲੇ, ਕਿਸੇ ਦੀ ਪ੍ਰਧਾਨਗੀ ਦੇ ਥੱਲੇ Punjab 'ਚ ਅਕਾਲੀ, ਲੇਕਿਨ ਉਹ Punjab the party ਇੱਕ ਹੋਣੀ ਜ਼ਰੂਰੀ ਹੈ।
ਜੀ ਜੀ, thank you very much, thank you, thank you. ਬਹੁਤ ਬਹੁਤ ਧੰਨਵਾਦ ਜੰਡੂ ਸਾਹਿਬ, ਮਾਵੀ ਸਾਹਿਬ, ਤੁਹਾਡਾ ਦੋਨਾਂ ਹੀ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਮੁੱਦਿਆਂ ਤੇ ਸਮਾਂ ਦਿੱਤਾ। ਵੱਡਾ ਮੁੱਦਾ ਪੰਜਾਬ 'ਚ ਪੰਚਾਇਤ ਇਲੈਕਸ਼ਨ ਨੂੰ ਲੈ ਕੇ ਉੱਠ ਰਿਹਾ ਸਵਾਲ ਤੇ ਅਕਾਲੀ ਦਲ ਦਾ ਭਵਿੱਖ ਸਿੰਘ ਸਾਹਿਬਾਨ ਦੇ ਫੈਸਲੇ ਨਾਲ ਜੁੜਿਆ। ਇਹਨਾਂ ਦੋਨਾਂ ਮੁੱਦਿਆਂ ਤੇ ਆਉਣ ਲਈ ਜਿੱਥੇ ਆਪਾਂ ਆਪਣੇ ਮਹਿਮਾਨਾਂ ਦੇ ਧੰਨਵਾਦੀ, ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।